ਖੇਤੀਬਾੜੀ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਡੇ ਕੋਲ ਜ਼ਮੀਨ ਹੈਗੀ ਆ, ਉਹ ਲੈਂਡਲੈਸ ਵੀ ਹੋ ਸਕਦਾ, ਉਹ ਜਿਹੜਾ ਬਟਾਈਦਾਰ ਵੀ ਹੋ ਸਕਦਾ, ਉਹ ਕੋਈ ਵੀ ਹੋ ਸਕਦਾ, ਉਹ ਕਿੱਲੇ ਵਾਲਾ ਵੀ ਹੋ ਸਕਦਾ, ਅੱਧੇ ਕਿੱਲੇ ਵਾਲਾ ਵੀ ਹੋ ਸਕਦਾ, ਮਜ਼ਦੂਰ ਵੀ ਹੋ ਸਕਦਾ। ਇੰਨੀ ਵੱਡੀ ਗਿਣਤੀ ਆ, ਤੇ ਜੇ ਉਹਦੇ ਤੇ ਕੋਈ ਅਸਰ ਪੈਂਦਾ ਸਿੱਧੇ ਤੌਰ ਦੇ ਉੱਤੇ, ਅੱਗੇ ਹੀ ਤੁਹਾਡੀ ਜਿਹੜੀ ਖੇਤੀਬਾੜੀ ਆ ਉਹ ਇਕਨੋਮਿਕਲੀ ਵਾਇਬਲ ਨਹੀਂ ਆ, ਤੁਹਾਡੇ ਖਰਚੇ ਬਹੁਤ ਵੱਧ ਗਏ। ਜੇ ਤੁਸੀਂ ਕਰਦੇ ਹੋਵੋਗੇ, ਲੋਕਾਂ ਨੇ ਠੇਕੇ ਸ਼ੁਰੂ ਕਰਤੀਆਂ ਉਹਦੇ ਨਾਲ ਜ਼ਮੀਨਾਂ, ਔਰ ਜਿਹੜੇ ਠੇਕੇ ਤੇ ਚੱਲ ਮੇਰੀ ਲੇਬਰ ਹੀ ਬਚ ਜਾਵੇ ਉਹਦੇ ਵਿੱਚ, ਉਹ ਵੀ ਸਰਟਨ ਨਹੀਂ ਹੈ। ਜਿਸ ਤਰੀਕੇ ਨਾਲ ਐਨਵਾਇਰਮੈਂਟ ਚੇਂਜ ਆ ਰਹੀ ਆ, ਜੇ ਮੀਂਹ ਜ਼ਿਆਦਾ ਪੈ ਗਿਆ, ਗਰਮੀ ਜ਼ਿਆਦਾ ਹੋ ਗਈ, ਜ਼ਰੂਰੀ ਹੈ ਹੀ ਨਹੀਂ ਕੋਈ। ਤੁਹਾਡੀਆਂ ਯੂਨੀਵਰਸਿਟੀਆਂ ਦੇ ਵਿੱਚ ਕੋਈ ਨਵੀਂ ਰਿਸਰਚ ਉਸ ਤਰੀਕੇ ਦੀ ਹੋ ਹੀ ਨਹੀਂ ਰਹੀ। ਇਹ ਉਦਾਂ ਹੀ ਹੋਊਗਾ ਜਿੱਦਾਂ ਪਾਕਿਸਤਾਨ ਨਾਲ ਹੋਇਆ ਫਿਰ। ਇਹ ਠੀਕ ਆ ਕਿ ਇੰਡੀਆ ਰਜਿਸਟ ਕਰੂਗਾ ਮੋਦੀ ਸਾਹਿਬ ਵਾਸਤੇ, ਇਸੇ ਕਰਕੇ ਉਹ ਪੋਸਟਪੋਨ ਕਰਨ ਡਏ ਆ। ਔਰ ਸ਼ਾਇਦ ਮੋਦੀ ਸਾਹਿਬ ਨੇ ਇਸੇ ਕਰਕੇ ਇੰਗਲੈਂਡ ਨਾਲ ਜਿਹੜਾ ਉਹ ਫ੍ਰੀ ਟ੍ਰੇਡ ਕਰ ਲਿਆ, ਕਿਉਂਕਿ ਯੂਰਪੀਅਨ ਯੂਨੀਅਨ ਵੀ ਜਿਹੜਾ ਉਹ ਦਬਾਉਣ ਡਈ ਹੈ, ਕਿਉਂਕਿ ਯੂਰਪੀਅਨ ਯੂਨੀਅਨ ਦੀ ਕਲੈਕਟਿਵ ਬਾਰਗੇਨਿੰਗ ਪਾਵਰ ਹੈਗੀ ਆ। ਠੀਕ ਆ, ਅਸਰਟ ਕਿੰਨਾ ਅਸਰਟ ਕਰਦੇ ਉਸ ਤਰੀਕੇ ਦੇ ਨਾਲ, ਪਰ ਜਿੰਨਾ ਉਹ ਇਹਦੀ ਗੋਦੀ 'ਚ ਆ ਗਏ ਆ, ਜਿੰਨਾ ਇਹਨਾਂ ਦੇ ਗੁਣਗਾਨ ਕਰਦੇ ਆ, ਜਾਂ ਜਿੰਨਾ ਉਹ ਇਹਨਾਂ ਦਾ ਜਲੂਸ ਕੱਢ ਰਹੇ ਆ, ਬਾਰ-ਬਾਰ 28 ਵਾਰੀ ਕਹਿ ਤਾ ਮੈਂ ਫੈਸਲਾ ਕਰਾਇਆ, ਜਾਂ ਜਿਹੜੀ ਉੱਥੋਂ ਦੇ ਕਾਰਪੋਰੇਟ ਹੈਗੇ ਆ, ਮੋਦੀ ਸਾਹਿਬ ਦੇ ਜਿਹੜੇ ਖਾਸ ਬੰਦੇ ਆ, ਉਹਨਾਂ ਦੇ ਇੱਥੇ ਕੇਸਾਂ ਬਾਰੇ ਗੱਲ ਆਉਂਦੀ ਆ, ਜਾਂ ਪੰਨੂ ਦੇ ਜਿਹੜੇ ਖਾਸ ਕਰਕੇ ਜਿਹੜੇ ਉਸ ਸਮੇਂ ਦੇ ਲੋਕ ਸੀਗੇ ਉਹਨਾਂ ਦੀ ਗੱਲ ਆਉਂਦੀ ਆ, ਪੈਰ ਤਾਂ ਉਧਰਲੇ ਪਾਸੇ ਲੱਗਾ। ਕੀ ਇੰਡੀਆ ਉਹਨੂੰ ਰਜਿਸਟ ਕਰੂਗਾ? ਮੈਨੂੰ ਲੱਗਦਾ ਉਹਨੂੰ ਕਰਨਾ ਪੈਣਾ, ਇਹ ਤੋਂ ਬਿਨਾਂ ਹੋਰ ਕੋਈ ਵੇ ਆਊਟ ਨਹੀਂ ਹੈਗਾ। ਨਹੀਂ ਤਾਂ ਇਹ ਬਹੁਤ ਸੈਂਸਿਟਿਵ ਮਾਮਲਾ ਹੈਗਾ, ਔਰ ਇਹ ਸੈਂਸਿਟਿਵ ਮਾਮਲਾ ਜਿਹੜਾ ਹੁੰਦਾ, ਤੁਹਾਨੂੰ ਇਹਦੇ ਲਈ ਜਿਹੜੀ ਰਾਜਸੀ ਤਾਕਤ ਵਾ ਜਾਂ ਤਾਂ ਉਹਨੂੰ ਖਵਾਉਣ ਵਾਸਤੇ ਤਿਆਰ ਹੋ ਜਾਓ। ਪਰ ਇਹ ਜ਼ਰੂਰ ਹੈਗਾ ਕਿ ਇਹ ਬਿਲਕੁਲ ਉਸ ਤਰੀਕੇ ਨਾਲ ਦਬਾਉਣ ਡਿਆ ਵਾ ਕਿ ਜਿੰਨਾ ਵੱਧ ਤੋਂ ਵੱਧ ਦਬਾ ਕੇ ਮੈਂ ਆਪਣੇ ਜਿਹੜਾ ਇੱਕ ਫੇਵਰੇਬਲ ਐਗਰੀਮੈਂਟ ਜਿਹੜਾ ਉਸ ਪਾਸੇ ਕਰਵਾ ਲਵਾਂ, ਕਿਉਂਕਿ ਦੋ ਉੱਚੇ ਨੀਚੇ ਦੇਸ਼ ਆ। ਆਮ ਤੌਰ ਤੇ ਬਰਾਬਰ ਦਾ ਸਮਝੌਤਾ ਉਹਨਾਂ 'ਚ ਹੁੰਦਾ ਜਿਹੜੇ ਸਾਰੇ ਦੋਵੇਂ ਇੱਕੋ ਜਿਹੇ ਹੋਣ। ਇੱਕ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਵਾ, ਦੂਸਰਾ ਪੰਜਵੇਂ ਥਾਂ ਤੇ ਤਾਂ ਆਪਾਂ ਹੈਗੇ ਆ ਭਾਵੇਂ, ਪਰ ਗਰੀਬੀ ਕਿੰਨੀ ਆ, ਡਿਸਪੈਰਿਟੀ ਕਿੰਨੀ ਆ, ਡੈਪਰੀਵੇਸ਼ਨ ਕਿੰਨੀ ਆ, ਅਨਪੜ੍ਹਤਾ ਕਿੰਨੀ ਆ, ਇਨਕਮ ਕਿੰਨੀ ਘੱਟ ਵਾ, ਪਰ ਕੈਪੀਟਾ ਇਨਕਮ ਕਿੰਨੀ ਘੱਟ ਵਾ। ਅਸੀਂ ਭਾਵੇਂ ਜਿੰਨੀ ਮਰਜ਼ੀ ਡੀਂਗਾਂ ਮਾਰੀ ਚੱਲੀਏ, ਥੱਲੇ ਤਾਂ ਅਜੇ ਕੀ ਕੀ ਉਹਨਾਂ ਦੀ ਹੈਗੀ ਆਮਦਨ ਆ ਉਹਦੇ ਲੋਕਾਂ ਦੀ। ਤੇ ਇਸ ਕਰਕੇ ਇਹ ਪੋਲੀਟੀਕਲ ਸਵਾਲ ਬਣਨਾ ਹੈ, ਔਰ ਇਹਦੇ ਵਿੱਚ ਖਾਸ ਕਰਕੇ ਕਿਸਾਨਾਂ ਦਾ ਇਸ ਵੇਲੇ ਬਹੁਤ ਵੱਡਾ ਰੋਲ ਸੀ, ਸਾਰਿਆਂ ਦਾ ਇਕੱਠਾ ਹੋ ਕੇ ਨੈਸ਼ਨਲ ਲੈਵਲ ਦੇ ਉੱਤੇ ਇਹਦੇ ਉੱਤੇ ਆਵਾਜ਼ ਬੁਲੰਦ ਕਰਦੇ, ਜਿਹਨਾਂ ਸਰਕਾਰ ਨੂੰ ਵੀ ਹੌਸਲਾ ਹੁੰਦਾ, ਇੰਡੀਅਨ ਗਵਰਨਮੈਂਟ ਨੂੰ ਵੀ ਹੌਸਲਾ ਹੁੰਦਾ ਵੀ ਭਾਈ ਇਹ ਸਾਡੇ ਨਾਲ ਖੜੇ ਆ। ਤੇ ਇਸ ਕਰਕੇ ਉਹ ਬਾਰਗੇਨਿੰਗ ਦੇ ਵਿੱਚ ਵੀ ਤੁਹਾਡਾ ਜਿਹੜਾ ਹੈਗਾ ਤੁਸੀਂ ਡਟ ਕੇ ਪੈਂਦੇ ਜੋ। ਤੇ ਜੇ ਤੁਸੀਂ ਹੁਣ ਪੰਜਾਬ ਦੇ ਵਿੱਚ ਹੀ ਉਲਝਾ ਲਿਆ ਇਹਨਾਂ ਨੂੰ, ਤੇ ਫਿਰ ਉਹਦੇ ਨਾਲ ਤੇ ਫਿਰ ਧਿਆਨ ਹੁਣ ਸਾਰਾ ਪੰਜਾਬ ਵਾਲੇ ਪਾਸੇ ਵੱਲ ਆ ਗਿਆ। ਪਰ ਇਹ ਗੱਲ ਜ਼ਰੂਰ ਹੈਗੀ ਕਿ ਸਰਕਾਰ ਨੇ ਲੈਂਡ ਪਾਲਿਸੀ ਵਾਪਸ ਨੂੰ ਲੈਣੀ ਪੈਣੀ ਆ, ਇੰਨਾ ਪ੍ਰੈਸ਼ਰ ਝੱਲਣ ਦਾ ਇਹਨਾਂ ਦੀਆਂ ਲੱਤਾਂ ਦੇ ਵਿੱਚ ਦਮ ਨਹੀਂ ਹੈਗਾ।